ਸੰਗਰੂਰ ਮੁੱਖ ਮੰਤਰੀ ਦੀ ਕੋਠੀ ਅੱਗੇ ਈਟੀਟੀ ਅਧਿਆਪਕਾਂ ਵੱਲੋਂ ਪੁਲਿਸ ਨਾਲ ਕੀਤੀ ਮੁੱਠਭੇੜ। ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਪੁਲਿਸ ਮੌਜੂਦ ਸੀ ਤੇ ਪੁਲਿਸ ਪ੍ਰਦਰਸ਼ਨਕਾਰੀਆਂ ਦਾ ਟਕਰਾਅ ਹੋਇਆ। ਤਸਵੀਰਾਂ, ਲਾਈਵ ਤਸਵੀਰਾਂ ਦੇਖ ਰਹੇ ਹੋ ਤੁਸੀਂ। ਪਹਿਲੇ 1 ਘੰਟੇ ਦੇ ਲਗਭਗ 500 ਪ੍ਰਦਰਸ਼ਨਕਾਰੀਆਂ ਨੇ ਦੋਨੋਂ ਤਰਫੋਂ ਬਠਿੰਡਾ ਚੰਡੀਗੜ੍ਹ ਮਾਰਗ ਪੁਲ ਰੋਕਿਆ ਹੋਇਆ ਸੀ। 1 ਘੰਟੇ ਤੱਕ ਡਰਾਈਵ ਕੰਟਰੋਲ 'ਚ ਰੱਖੀ ਗਈ। ਇਸ ਤੋਂ ਬਾਅਦ ਮੁੱਖ ਮੰਤਰੀ ਰਿਹਾਇਸ਼ ਘੇਰਨ ਵੇਲੇ ਬੈਰੀਕੇਡ ਤੋੜ ਕੇ ਪ੍ਰਦਰਸ਼ਨਕਾਰੀ ਅੱਗੇ ਵਧੇ। ਇਸ ਤੋਂ ਬਾਅਦ ਪੁਲਿਸ ਦਾ ਪ੍ਰਦਰਸ਼ਨਕਾਰੀਆਂ ਨਾਲ ਮੁੱਠਭੇੜ ਹੋ ਗਿਆ, ਜਿਸ ਤੋਂ ਬਾਅਦ ਧੱਕਾ ਮੁੱਕੀ ਹੋਣ ਲੱਗੇ। ਇਸ ਤੋਂ ਬਾਅਦ ਅੱਗੇ ਵੇਖੋ ਕੀ ਹੋਇਆ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਮੇਰਾ ਨਾਮ ਗਗਨਦੀਪ ਸਿੰਘ ਹੈ ਜੀ। ਹਾਂਜੀ। ਈਟੀਟੀ ਬੇਰੁਜ਼ਗਾਰ ਅਧਿਆਪਕ ਯੂਨੀਅਨ ਪੰਜਾਬ। ਅਸੀਂ ਸਾਡੇ ਮਾਣਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਨੂੰ ਮਿਲਣ ਲਈ ਪਹੁੰਚੇ ਸੀਗੇ। ਠੀਕ ਹੈ ਜੀ, ਸਾਡਾ ਜਿਹੜਾ ਪ੍ਰੋਟੈਸਟ ਸੀਗਾ ਬਿਲਕੁਲ ਬਿਲਕੁਲ ਸ਼ਾਂਤੀਪੂਰਵਕ ਸੀਗਾ, ਬਟ ਪੁਲਿਸ ਵੱਲੋਂ ਜਿਹੜਾ ਕੀ ਹੈ ਸਾਡੇ ਤੇ, ਠੀਕ ਹੈ ਜੀ, ਲਾਠੀ ਚਾਰਜ ਕੀਤਾ ਗਿਆ।
ਵਰਤਿਆ ਗਿਆ ਤੁਹਾਡੇ?
ਠੀਕ ਹੈ, ਲਾਠੀ ਚਾਰਜ ਕੀਤਾ ਗਿਆ, ਪਾਣੀ ਦੀਆਂ ਜਿਹੜੀਆਂ ਬੁਛਾੜਾਂ ਨੇ ਉਹ ਮਾਰੇ ਗਈਆਂ, ਸਾਡੇ ਸਾਥੀਆਂ ਦੀਆਂ ਜਿਹੜੀਆਂ ਪੱਗਾਂ ਨੇ ਉਹ ਲਹੀਆਂ, ਧੀਆਂ ਭੈਣਾਂ ਦੀਆਂ ਚੁੰਨੀਆਂ ਜਿਹੜੀਆਂ, ਠੀਕ ਹੈ, ਬਹੁਤ ਜ਼ਖਮੀ ਹੋਏ ਨੇ। ਆਹ ਦੇਖੋ ਜੀ, ਮੇਰੇ ਸਿਰ ਦੇ ਵਿੱਚ ਡਾਂਗ ਮਾਰੀ ਗਈ ਹੈ, ਠੀਕ ਹੈ। ਤੇ ਸਾਡਾ ਕੋਈ ਐਦਾਂ ਦਾ ਉਹ ਇਰਾਦਾ ਨਹੀਂ ਸੀਗਾ ਵੀ ਅਸੀਂ ਕੋਈ ਹੱਲਾ ਗੁੱਲਾ ਕਰੀਏ, ਠੀਕ ਹੈ। ਅਸੀਂ ਆਰਾਮ ਨਾਲ ਆਪਦਾ ਪ੍ਰੋਟੈਸਟ ਕਰ ਰਹੇ ਸੀ ਸ਼ਾਂਤੀਪੂਰਵਕ, ਬਟ ਪੁਲਿਸ ਦੇ ਵੱਲੋਂ ਜਿਹੜੀ ਕੀ ਆ ਨਜਾਇਜ਼ ਲਾਠੀ ਚਾਰਜ ਕੀਤਾ ਗਿਆ ਗਾ, ਜਿਸ ਦੀ ਅਸੀਂ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ। ਸਾਡੀਆਂ ਮੰਗਾਂ ਜਿਹੜੀਆਂ ਨੇ ਉਹ ਬਿਲਕੁਲ ਜਾਇਜ਼ ਮੰਗਾਂ ਨੇ। ਅਸੀਂ ਬਿਲਕੁਲ ਸਾਰੇ ਈਟੀਟੀ ਦੇ ਸਿਲੈਕਟਡ ਸਾਥੀ ਆ, ਸਾਡੀ ਸਟੇਸ਼ਨ ਚੁਆਇਸ ਹੋ ਚੁੱਕੀ ਹੈ। ਸਰਕਾਰ ਨੂੰ ਅਸੀਂ ਸਟੇਸ਼ਨ ਅਲਾਟ ਕਰਨ ਲਈ ਕਹਿ ਰਹੇ ਹਾਂ, ਬਟ ਜਿਹੜੀ ਸਰਕਾਰ ਹੈ ਉਹ ਸਾਨੂੰ ਟਾਲ ਮਟੋਲੇ ਲਾ ਰਹੀ ਹੈਗੀ ਤੇ ਜਿਹੜੇ ਸਾਨੂੰ ਉਹ ਜੁਆਇਨ ਨਹੀਂ ਕਰਾਉਣਾ ਚਾਹੁੰਦੀ। ਇਹਦੇ ਸੰਬੰਧ ਵਿੱਚ ਅਸੀਂ ਆਪਣਾ ਜਿਹੜਾ ਪੀਸਫੁਲੀ ਪ੍ਰੋਟੈਸਟ ਕਰ ਰਹੇ ਸੀਗੇ, ਬਟ ਪੁਲਿਸ ਨੇ ਸਾਨੂੰ ਜ਼ਬਰਦਸਤ ਜਿਹੜੀ ਖਦੇੜਨ ਦੀ ਕੋਸ਼ਿਸ਼ ਕੀਤੀ ਹੈ, ਜਿਹਦਾ ਅਸੀਂ ਪੁਰਜ਼ੋਰ ਵਿਰੋਧ ਕਰਦੇ ਹਾਂ।
ਨਾਮ ਹੈ ਜੀ ਆਪਣਾ?
ਸਰ, ਮੈਂ ਸ਼ੀਤਲ ਫਾਜ਼ਿਲਕਾ ਤੋਂ ਬਿਲੋਂਗ ਕਰਦੀ ਹਾਂ। ਅੱਜ ਸਾਡੀ ਭਰਤੀ ਨੂੰ 2364 ਨੂੰ ਆਏ ਨੂੰ 5 ਸਾਲ ਹੋ ਗਏ ਤੇ 5994 ਨੂੰ ਤੀਜਾ ਸਾਲ ਹੋ ਗਿਆ। ਇਹ ਸਰਕਾਰਾਂ ਦੇ ਝੂਠੇ ਲਾਰਿਆਂ ਕਰਕੇ ਅੱਜ ਤੱਕ ਅਸੀਂ ਸੜਕਾਂ ਤੇ ਰੁਲ ਰਹੇ ਹਾਂ। ਅਸੀਂ ਹਰ ਜਗ੍ਹਾ ਤੇ ਪੁਕਾਰ ਲਗਾ ਕੇ ਦੇਖ ਲਈ, ਸਾਡੀ ਨਾ ਤਾਂ ਸਾਨੂੰ ਮੁੱਖ ਮੰਤਰੀ ਮਿਲਦਾ, ਸਿੱਖਿਆ ਮੰਤਰੀ ਮਿਲਦਾ ਹੈ, ਉੱਥੇ ਸਾਨੂੰ ਲਾਰਾ ਮਿਲਦਾ ਹੈ। ਇਹ ਲਾਰਿਆਂ ਦੀ ਸਰਕਾਰ, ਜਿਹੜੀ ਚੁਟਕਲਿਆਂ ਦੀ ਸਰਕਾਰ ਨੂੰ ਅਸੀਂ ਸੱਤਾ ਤੇ ਲਿਆ ਕੇ ਬਿਠਾਤਾ। ਅੱਜ ਸਾਨੂੰ ਇਹ ਸਾਡੀਆਂ ਭੈਣਾਂ ਦੀ, ਆਹ ਜਿਹੜੀ ਸਰਕਾਰ ਆਈ ਸੀ, ਕਹਿੰਦੀ ਅਸੀਂ ਭੈਣਾਂ ਦੀਆਂ ਚੁੰਨੀਆਂ ਨਹੀਂ ਰੁਲਣ ਦੇਵਾਂਗੇ। ਆਹ ਦੇਖੋ, ਕਹਿੰਦੇ ਸੀ ਭਰਾਵਾਂ ਦੇ ਪੱਗਾਂ ਨਹੀਂ ਰੁਲਣ ਦੇਵਾਂਗੇ, ਕਿਸੇ ਨੂੰ ਖਰੋਂਚ ਨਹੀਂ ਆਉਣ ਦੇਵਾਂਗੇ। ਅੱਜ ਇਹ ਜਿਹੜੇ ਆਪ ਦੇ ਰੱਖੇ ਹੋਏ ਨੇ ਮੁਲਾਜ਼ਮ ਚਮਚੇ, ਇਹਨਾਂ ਦਾ ਜ਼ੋਰ ਸਾਡੇ ਤੇ ਲਗਾ ਰਹੇ ਨੇ। ਸਾਡਾ ਕੀ ਕਸੂਰ ਹੈ, ਇਹ ਦੱਸ ਦਿਓ। 5 ਸਾਲ ਤਾਂ ਅਸੀਂ ਭੀਖ ਮੰਗ ਰਹੇ ਹਾਂ ਵੀ ਸਾਨੂੰ ਜਿਹੜੇ ਨਿਯੁਕਤੀ ਪੱਤਰ ਦਿੱਤੇ ਜਾਣ।
ਤਾਂ ਹੁਣ ਕੀ ਤੁਹਾਡੇ ਨਾਲ ਵਾਪਰਿਆ ਗਿਆ ਇੱਥੇ ਜਦੋਂ ਤੁਸੀਂ ਇੱਥੇ ਪਹੁੰਚੇ?
ਅਸੀਂ ਸਰ ਆਰਾਮ ਨਾਲ, ਅਸੀਂ ਪਹਿਲਾਂ ਗੰਭੀਰਪੁਰ ਵੀ ਬੈਠ ਕੇ ਦੇਖ ਲਿਆ, ਉੱਥੇ ਵੀ ਸਾਡਾ ਹੱਲ ਨਹੀਂ ਹੋਇਆ। ਅਸੀਂ ਮੋਹਾਲੀ ਵਿੱਚ ਜਾ ਕੇ ਦੇਖ ਲਿਆ, ਉੱਥੇ ਵੀ ਧਰਨੇ ਲਾ ਲਏ, ਸਾਡਾ ਕੋਈ ਹੱਲ ਨਹੀਂ ਹੋਇਆ। ਅੱਜ ਸਾਨੂੰ ਇਹ ਕਿਹਾ ਗਿਆ ਸੀ ਵੀ ਤੁਸੀਂ ਮੁੱਖ ਮੰਤਰੀ ਤੱਕ ਆਪਦੀ ਆਵਾਜ਼ ਪਹੁੰਚਾਓ। ਅੱਜ ਅਸੀਂ ਮੁੱਖ ਮੰਤਰੀ ਦੇ ਸ਼ਹਿਰ ਇੱਥੇ ਅਸੀਂ ਆਪਦੀ ਆਵਾਜ਼ ਪਹੁੰਚਾਉਣ ਆਏ ਸੀ। ਇੱਥੋਂ ਸਾਡੇ ਨਾਲ ਇਹੋ ਜਿਹੇ ਗੁੰਡਿਆਂ ਵਰਗੇ ਸਾਡੇ ਤੇ ਪੁਲਿਸ ਵਾਲਿਆਂ ਨੇ ਲਾਠੀ, ਇੱਕ ਇੱਕ ਬੰਦੇ ਨੂੰ 10-10 ਜਣਿਆਂ ਨੇ ਕੁੱਟੇ ਨੇ। ਭੈਣਾਂ ਤੇ ਵੀ ਜਿਹੜੇ ਪੁਲਿਸ ਮੁਲਾਜ਼ਮ ਨੇ ਇਹਨਾਂ ਦੇ ਜੈਂਟਸ, ਉਹਨਾਂ ਵੱਲੋਂ ਧੱਕੇ, ਲਾਠੀ ਚਾਰਜ, ਪੱਗਾਂ ਵੀ ਲਾਹੀਆਂ ਗਈਆਂ, ਚੁੰਨੀਆਂ ਖਿੱਚੀਆਂ ਗਈਆਂ, ਗੰਦੀਆਂ ਗਾਲਾਂ, ਉਹ ਗਾਲਾਂ ਸਾਡੇ ਤੋਂ, ਅਸੀਂ ਅਧਿਆਪਕ ਹੋ ਕੇ ਉਹੋ ਜਿਹੀਆਂ ਗਾਲਾਂ ਨਹੀਂ ਬੋਲ ਸਕਦੇ, ਇਹ ਸਾਡੇ ਤੇ ਉਹੋ ਜਿਹੀਆਂ ਗਾਲਾਂ ਸਾਨੂੰ ਸੁਣਾ ਰਹੇ ਨੇ, ਅੱਜ ਸਾਨੂੰ ਸੁਣਨੀਆਂ ਪੈ ਰਹੀਆਂ ਨੇ।